ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਅੱਜ ਤਰੀਕ ਹੋ ਗਈ ਸੀ ਜੀ 29, 30 ਅਕਤੂਬਰ 2025। ਚਲੋ ਜੀ, ਟਾਈਮ ਹੋ ਗਿਆ ਹੁਣ ਇੱਥੇ 5 ਕੁ ਵਜੇ ਦਾ ਟਾਈਮ ਹੈ। ਤੇ ਇਹ ਆਪਣੀ ਲਕਸ਼ਮੀ ਹੈ, ਕਰੋ ਚੈੱਕ ਕਿਹੋ ਜਿਹੀ ਹੋ ਰਹੀ ਹੈ ਹੁਣ। ਤੇ ਇਹ ਖਾਂਦੀ ਹੈ ਮਿੱਟੀ ਬਿਸਕੁਟਾਂ ਵਾਂਗੂ, ਇਹ ਮਿੱਟੀ ਖਾਂਦੀ ਹੈ ਬਿਸਕੁਟਾਂ ਵਾਂਗੂ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਸੱਜਰ ਮੱਝ ਦਾ ਨੂੰ ਕੀ ਦਾਣਾ ਪਾਉਣਾ ਚਾਹੀਦਾ। ਹੁਣ ਇਹਨੂੰ ਸੂਈ ਨੂੰ ਆਪਣੀ ਨੂੰ ਅੱਜ 11ਵਾਂ ਦਿਨ ਹੋ ਗਿਆ, 10 ਦਿਨ ਹੋ ਗਿਆ, ਅੱਜ 11ਵਾਂ ਗਾ। ਤੇ ਆਪਾਂ ਦਿਖਾਵਾਂਗੇ ਵੀ ਤੁਹਾਨੂੰ ਕੀ ਦਾਣਾ ਪਾਉਣਾ ਚਾਹੀਦਾ ਗਾ। ਚਲੋ ਜੀ, ਆਪਾਂ ਦਿਖਾਈਏ ਤੁਹਾਨੂੰ ਦਾਣਾ। ਆਹ ਗਾ ਆਪਣੀ ਸੱਜਰ ਮੱਝ ਦਾ ਦਾਣਾ ਇੱਕ ਟਾਈਮ ਦਾ। ਇਹ ਹੈਗੀ ਹੈ ਵੜੇਵਿਆਂ ਦੀ ਖਲ, ਕਿਉਂਕਿ ਆਪਣੇ ਕੋਲ ਵੜੇਵੇਂ ਖਤਮ ਹੋ ਰਹੇ ਆ, ਤਾਂ ਕਰਕੇ ਆਪਾਂ ਵੜੇਵਿਆਂ ਦੀ ਖਲ ਭਿਉਂਤੀ। ਊਂ ਡੇਲੀ ਪਾਉਣੇ ਆ ਵੜੇਵਿਆਂ ਦੀ ਖਲ ਵੀ, ਪਰ ਆਪਾਂ ਵੜੇਵਿਆਂ ਦੀ ਥਾਂ 'ਚ ਭਿਉਂਤੀ ਵੀ ਆ ਵੜੇਵਿਆਂ ਦੀ ਖਲ। ਤੇ ਇਹ ਹੈਗੀ ਹੈ ਜੀ ਲੇਟੀ, ਕਿਉਂਕਿ ਸੂਣ ਤੋਂ ਬਾਅਦ ਨਾ ਪਸ਼ੂ ਕਮਜ਼ੋਰ ਹੋ ਜਾਂਦਾ ਗਾ ਤੇ ਪਸ਼ੂ ਨੂੰ ਤਾਕਤ ਦੀ ਬਹੁਤ ਲੋੜ ਹੁੰਦੀ ਹੈ। ਤੇ ਆਪਾਂ ਹਰੇਕ ਪਸ਼ੂ ਨੂੰ 20 ਕਿਲੋ ਛੋਲੇ, ਆਹ ਦੇਖੋ ਲੇਟੀ ਦੇ ਵਿੱਚ ਛੋਲੇ ਵੀ ਮਤਲਬ ਰਿੰਨੇ ਹੋਏ ਨੇ, ਛੋਲੇ ਤੇ ਲੇਟੀ ਰਿੰਨ ਕੇ ਪਾਉਣੇ ਆਪਾਂ। ਤੇ ਵਿੱਚ ਵੜੇਵੇਂ ਵੀ ਰਿੰਨਦੇ ਆ, ਪਰ ਅੱਜ ਖਤਮ ਸੀਗੇ, ਤਾਂ ਕਰਕੇ ਆਪਾਂ ਵੜੇਵਿਆਂ ਦੀ ਖਲ ਇਹਦੇ ਵਿੱਚ ਪਾ ਦਾਂਗੇ ਹੁਣ। ਤੇ ਬਸ ਇਹਨੂੰ ਆਪਾਂ ਮਿਕਸ ਕਰ ਦਾਂਗੇ ਵਿੱਚ ਪਾ ਕੇ ਵੜੇਵਿਆਂ ਦੀ ਖਲ ਨੂੰ। ਤੇ 20 ਕਿਲੋ ਵੜੇਵੇਂ ਚਾਰਦੇ ਹੁੰਦੇ ਆਪਾਂ ਹਰੇਕ ਪਸ਼ੂ ਨੂੰ ਤੇ 20 ਕਿਲੋ ਛੋਲੇ, ਤਾਂ ਕਿ ਆਪਣਾ ਪਸ਼ੂ ਦੀਆਂ ਹੱਡੀਆਂ 'ਚ ਜਾਨ ਆ ਜੇ, ਨਾਲੇ ਪਸ਼ੂ ਜਿਹੜੇ ਸੂਆ ਜਿਹਾ ਮੰਨਦੇ ਆ ਵੀ ਉਹ ਵੀ ਠੀਕ ਹੋ ਜਾਂਦੇ, ਤਾਕਤ ਮਿਲਦੀ ਹੈ ਛੋਲੇ ਤੇ ਵੜੇਵਿਆਂ ਨਾਲ ਉਹਨਾਂ ਨੂੰ, ਹੱਡੀਆਂ ਮਜ਼ਬੂਤ ਕਰਦੇ ਆ, ਨਾਲੇ ਪਸ਼ੂ 'ਚ ਤਾਕਤ ਪਾਉਂਦੇ ਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਆਪਾਂ ਮੱਝ ਮੂਹਰੇ ਧਰ ਦਾਂਗੇ ਧਾਰ ਚੋਣ ਤੋਂ ਬਾਅਦ। ਤੇ ਆਪਾਂ ਇੱਕ ਟਾਈਮ ਦਾ ਦਾਣਾ ਆਪਣਾ ਇਹ, ਹਲੇ ਦੂਜੇ ਟਾਈਮ ਆਪਾਂ ਸ਼ੁਰੂ ਨਹੀਂ ਕੀਤਾ। ਉਹ ਸੂਈ ਨੂੰ ਜਦੋਂ 25 ਕੁ ਦਿਨ ਹੋ ਗਏ, ਮਹੀਨਾ ਹੋ ਗਿਆ, ਉਦੋਂ ਸ਼ੁਰੂ ਕਰਾਂਗੇ ਇਹੀ ਸੇਮ ਖੁਰਾਕ ਦੋਹੇ ਟਾਈਮ। ਤੇ ਜੇ ਆਪਾਂ ਪਸ਼ੂ ਨੂੰ ਤਾਕਤਵਰ ਚੀਜ਼ਾਂ ਨਹੀਂ ਪਾਉਂਦੇ, ਫਿਰ ਆਪਣਾ ਪਸ਼ੂ ਸੂਣ ਤੋਂ ਬਾਅਦ ਕਮਜ਼ੋਰ ਬਹੁਤ ਹੋ ਜਾਂਦਾ ਗਾ। ਦੁੱਧ ਤਾਂ ਦੇਈ ਜਾਂਦਾ ਪਰ ਉਹ ਕਮਜ਼ੋਰ ਹੋਈ ਜਾਂਦਾ ਗਾ, ਤਾਂ ਕਰਕੇ ਆਪਾਂ ਨੂੰ ਇੰਨੀ ਕੁ ਤਾਕਤ ਉਹਨੂੰ ਦੇਣੀ ਜ਼ਰੂਰੀ ਹੁੰਦੀ ਹੈ ਸੂਣ ਤੋਂ ਬਾਅਦ। ਫਿਰ ਭਾਵੇਂ ਸਿੰਪਲ ਲੇਟੀ ਤੇ ਵੜੇਵਿਆਂ ਦੀ ਖਲ ਰਿੰਨ ਲਿਆ ਕਰੋ, ਉਹ ਕੋਈ ਚੱਕਰ ਨਹੀਂ। ਤੇ ਬਾਕੀ ਜਿਹੜੀ ਫੀਡ ਆਪਾਂ ਦਾਣਾ ਪਾਉਂਦੇ ਆ, ਉਹ ਉਵੇਂ ਰੈਗੂਲਰ ਹੀ ਪਾਈ ਚੱਲਿਆ ਕਰੋ। ਤੇ ਬਾਕੀਆਂ ਦਾ ਆਪਾਂ ਦਾਣਾ ਦਿਖਾ ਰੱਖਿਆ ਹੈਗਾ। ਇੱਥੇ ਮੱਖੀਆਂ ਆਈ ਜਾਂਦੀਆਂ, ਮੈਂ ਚੁੰਨੀ ਚੱਕਤੀ ਉੱਤੋਂ।
ਚਲੋ ਜੀ, ਇਹ ਹੈਗਾ ਸੀ ਆਪਣੀ ਸੱਜਰ ਮੱਝ ਦਾ ਦਾਣਾ ਤੇ ਆਪਣੀਆਂ ਕੱਟੀਆਂ ਨੇਗੀਆਂ। ਹੁਣ ਆਪਾਂ ਇਹਨਾਂ ਨੂੰ ਰੱਜਵਾਂ ਨੀਰਾ ਪਾਉਣੇ ਆ, ਕਿਉਂਕਿ ਕੱਟੀਆਂ ਜੇ ਅੱਧੀਆਂ ਭੁੱਖੀਆਂ ਰਹਿਣਗੀਆਂ ਨਾਲ ਤਾਂ ਉਹ ਮਤਲਬ ਇੰਨੀ ਛੇਤੀ ਤਿਆਰ ਨਹੀਂ ਹੁੰਦੀਆਂ। ਜਿੰਨਾ ਪਸ਼ੂ ਨੀਰਾ ਖਾ ਸਕੇ ਆਪਾਂ ਨੂੰ ਓਨਾ ਪਾਉਣਾ ਹੀ ਚਾਹੀਦਾ ਗਾ, ਕਿਉਂਕਿ ਨਹੀਂ ਤਾਂ ਪਸ਼ੂ ਫਿਰ ਲਿੱਸਾ ਹੋਣ ਲੱਗ ਜਾਂਦਾ ਗਾ, ਕਿਉਂਕਿ ਪਸ਼ੂ ਨੂੰ ਇਸ ਉਮਰ 'ਚ ਪਸ਼ੂ ਦਾ ਕੱਦ ਵੀ ਵੱਧਦਾ ਤੇ weight ਵੀ ਵੱਧਦਾ ਗਾ। ਮਤਲਬ ਇਕੱਲਾ ਵੀ ਨੀਰਾ ਹੀ ਨਾ ਪਾਈ ਚਲੋ, ਵੀ ਨਾਲ ਫੀਡ ਖੁਰਾਕ ਜਿਹੜੀ ਉਹਨਾਂ ਦੀ ਬਸ ਨੀਰੇ 'ਚ ਮਿਕਸ ਕਰਕੇ ਦਿਓ, ਨਾਲੇ ਤਾਂ ਨੀਰਾ ਵਧੀਆ ਖਾ ਲੈਂਦਾ ਪਸ਼ੂ ਪੂਰਾ ਫੁੱਲ ਤੇ ਨਾਲੇ ਖੁਰਾਕ ਸਹੀ ਖਾ ਲੈਂਦਾ ਗਾ। ਲੋ ਜੀ, ਇਹ ਆਪਣੀਆਂ ਕੱਟੀਆਂ ਨੇ। ਆਹ ਸਾਲ ਦੀ ਹੋਈ ਨਹੀਂ, ਉਰਾਂ ਵਾਲੀ, ਉਹ ਪਰਾਂ ਵਾਲੀ ਹੋ ਗਈ ਸਾਲ ਦੀ। ਲਓ ਜੀ, ਇਹ ਖਾਈ ਜਾਂਦੀਆਂ ਨੇ। ਇਹਨਾਂ ਦੋਹਾਂ ਨੂੰ ਆਪਾਂ ਪੌਣੇ ਦੋ ਟੋਕਰੇ, ਦੋ ਟੋਕਰੇ ਪਾਉਣੇ ਆ ਨੀਰੇ ਦੇ ਦੋਹਾਂ ਨੂੰ। ਤੇ ਹੁਣ ਆਪਾਂ ਕਰਦੇ ਹਾਂ ਆਪਣੀਆਂ ਮੱਝਾਂ ਦੀ ਗੱਲ, ਤੇ ਆਪਾਂ ਆਪਣੀਆਂ ਮੱਝਾਂ ਨੂੰ ਕਿੰਨਾ ਨੀਰਾ ਪਾਉਣੇ ਆ। ਤੇ ਜੇ ਆਪਾਂ ਸਵੇਰ ਦੀ ਗੱਲ ਲਾਈਏ ਤਾਂ ਆਪਾਂ ਸਵੇਰੇ 7 ਵਜੇ ਤੋਂ ਲੈ ਕੇ 11 ਵਜੇ ਤੱਕ ਇਹਨਾਂ ਨੂੰ ਨੀਰੇ ਤੇ ਰੱਖਦੇ ਆ। ਮਤਲਬ ਨੀਰਾ ਫੁੱਲ ਪਾਇਆ ਹੁੰਦਾ ਗਾ, ਜਿੰਨਾ ਇਹ ਖਾ ਸਕਣ ਖਾ ਲੈਂਦੀਆਂ ਨੇ, ਕਿਉਂਕਿ ਆਹ ਤਾਂ ਹਲੇ ਥੋੜ੍ਹਾ ਖਾਂਦੀ ਆ। ਸੂਣ ਤੋਂ ਬਾਅਦ ਪਸ਼ੂ ਨੂੰ ਮਤਲਬ ਦਾਣਾ ਜ਼ਿਆਦਾ ਪੈਣ ਲੱਗ ਜਾਂਦਾ ਗਾ, ਫਿਰ ਪਸ਼ੂ ਨੀਰਾ ਥੋੜ੍ਹਾ ਖਾਂਦਾ ਹੁੰਦਾ ਗਾ। ਤੇ ਸੂਣ ਵਾਲੇ ਪਸ਼ੂ ਤਾਂ ਨੀਰਾ ਫੁੱਲ ਖਾਂਦੇ ਆ, ਕਿਉਂਕਿ ਇਹਨਾਂ ਨੂੰ ਦਾਣਾ ਘੱਟ ਹੁੰਦਾ ਗਾ ਤੇ ਨੀਰੇ ਨਾਲ ਵਧੀਆ ਢਿੱਡ ਭਰ ਲੈਂਦੇ ਆ।
ਜਿਵੇਂ ਆਪਣੀਆਂ ਹੁਣ ਇਹ ਸਾਰੀਆਂ ਮੱਝਾਂ ਸੂਣ ਵਾਲੀਆਂ ਨੇਗੀਆਂ, ਕਿਸੇ ਦਾ ਮਹੀਨਾ ਰਹਿ ਗਿਆ, ਕਿਸੇ ਦਾ ਡੇਢ ਮਹੀਨਾ ਰਹਿ ਗਿਆ। ਅਤੇ ਹੁਣ ਆਪਾਂ ਇਹਨਾਂ ਨੂੰ ਦਾਣਾ ਘੱਟ ਪਾਉਂਦੇ ਹਾਂ, ਮਤਲਬ ਦੁੱਧ ਵਾਲੀ ਮੱਝ ਦੇ ਮੁਕਾਬਲੇ ਘੱਟ ਪਾਉਂਦੇ ਹਾਂ, ਪਰ ਓਨਾ ਦਾਣਾ ਆਪਾਂ ਪਾਉਂਦੇ ਹਾਂ ਜਿੰਨਾ ਸੂਣ ਵਾਲੇ ਪਸ਼ੂ ਨੂੰ ਲੋੜ ਹੁੰਦੀ ਹੈ। ਵੀ ਦਾਲ ਤੇਲ ਦਿੰਦੇ ਹਾਂ, ਜਿਵੇਂ ਆਪਾਂ ਵਿਟਾਮਿਨ ਐਚ ਦਿੰਦੇ ਹਾਂ, ਉਹ ਸਾਰਾ ਕੁਛ ਇਹਨਾਂ ਦਾ ਚਾਲੂ ਹੈ। ਆਪਾਂ ਮਹੀਨਾ ਡੇਢ ਮਹੀਨਾ ਪਹਿਲਾਂ ਚਾਲੂ ਕਰ ਦਿੰਦੇ ਹਾਂ। ਅਤੇ ਹੁਣ ਆਪਾਂ ਇਹਨਾਂ ਨੂੰ ਇਸ ਟਾਈਮ ਪੀਰੀਅਡ ਦੇ ਵਿੱਚ ਨੀਰਾ ਜ਼ਿਆਦਾ ਖਵਾਉਂਦੇ ਹਾਂ ਆਪਾਂ ਇਹਨਾਂ ਨੂੰ, ਕਿਉਂਕਿ ਦਾਣਾ ਘੱਟ ਜਾਂਦਾ ਗਾ, ਕਿਉਂਕਿ ਜਦੋਂ ਪਸ਼ੂ ਸੂ ਪੈਂਦਾ ਗਾ ਬਾਅਦ ਵਿੱਚ ਦਾਣਾ ਵੱਧ ਜਾਂਦਾ ਗਾ ਅਤੇ ਨੀਰਾ ਘੱਟ ਜਾਂਦਾ ਗਾ, ਉਹ ਫਿਰ ਨੀਰਾ ਉਦੋਂ ਘੱਟ ਖਾਂਦਾ ਗਾ। ਹੁਣ ਕੇਰਾਂ ਤਾਂ ਇਹ ਨੀਰਾ ਫੁੱਲ ਖਾਣਗੀਆਂ, ਕੋਈ ਡੇਢ ਟੋਕਰਾ ਖਾਊਗੀ, ਕੋਈ ਦੋ ਟੋਕਰੇ ਇੱਕ ਟਾਈਮ ਦੇ, ਇੰਨਾ ਨੀਰਾ ਖਾਣਗੀਆਂ। ਅਤੇ ਜਦੋਂ ਮਤਲਬ ਵੀ ਸੂਣ ਦੇ ਦਿਨ ਜਮਾਂ ਨੇੜੇ ਲੱਗ ਗਏ, ਫਿਰ ਆਪ ਹੀ ਘੱਟ ਜਾਣਗੀਆਂ ਨੀਰਾ ਖਾਣੋਂ, ਫਿਰ ਆਪਾਂ ਨੂੰ ਪਤਾ ਲੱਗ ਜੂਗਾ, ਫਿਰ ਆਪਾਂ ਉਨਾ ਕੁ ਪਾਇਆ ਕਰਾਂਗੇ ਵੀ ਜਿੰਨਾ ਕੁ ਇਹ ਖਾ ਲਿਆ ਕਰਨਗੀਆਂ। ਪਰ ਹੁਣ ਇਸ ਟਾਈਮ ਤਾਂ ਆਪਾਂ ਫੁੱਲ ਨੀਰਾ ਖਵਾਉਂਦੇ ਹਾਂ ਇਹਨਾਂ ਨੂੰ, ਜਿੰਨਾ ਇਹ ਖਾ ਸਕਣ। ਨੀਰਾ ਇਹ ਛੱਡ ਵੀ ਦਿੰਦੀਆਂ ਨੇ, ਫਿਰ ਆਪਾਂ ਆਟਾ ਲਾ ਕੇ ਖਵਾ ਦਿੰਦੇ ਹਾਂ, ਮਤਲਬ ਦਾਣਾ ਲਾਈ ਜਾਂਦੇ ਹਾਂ ਜਿੰਨਾ ਟਾਈਮ ਖਾਂਦੀਆਂ ਨਹੀਂ ਇਹ, ਕਿਉਂਕਿ ਫਿਰ ਸਿਹਤ ਵਧੀਆ ਬਣੀ ਰਹਿੰਦੀ ਹੈ ਪਸ਼ੂ ਦੀ, ਕਿਉਂਕਿ ਦਾਣੇ ਬਿਨਾਂ ਪਸ਼ੂ ਨੀਰਾ ਖਾਂਦਾ ਨਹੀਂ ਗਾ। ਅਤੇ ਜਦੋਂ ਆਪਾਂ ਨੀਰੇ 'ਤੇ ਦਾਣਾ ਲਾ ਦਿੰਦੇ ਹਾਂ, ਫਿਰ ਸਾਰਾ ਨੀਰਾ ਖਾ ਲੈਂਦੀਆਂ ਨੇ। ਅਤੇ ਆਪਾਂ ਸਵੇਰੇ 7 ਵਜੇ ਤੋਂ ਲੈ ਕੇ 11 ਵਜੇ ਤੱਕ ਇਹਨਾਂ ਨੂੰ ਨੀਰੇ 'ਤੇ ਰੱਖਦੇ ਹਾਂ, ਅਤੇ ਸ਼ਾਮ ਨੂੰ 3:30, 4 ਵਜੇ ਤੋਂ ਲੈ ਕੇ 7:30 ਵਜੇ ਤੱਕ ਨੀਰੇ 'ਤੇ ਰੱਖਦੇ ਹਾਂ। ਓਨੇ 'ਚ ਸਾਰਾ ਨੀਰਾ ਖਾ ਜਾਂਦੀਆਂ, ਖੁਰਲੀਆਂ ਚੱਟ ਕੇ ਧਰ ਦਿੰਦੀਆਂ ਨੇ। ਅਤੇ ਬਾਅਦ ਦੇ ਵਿੱਚ ਆਪਾਂ ਪਾਣੀ ਪਿਆ ਕੇ ਇਹਨਾਂ ਨੂੰ ਮਗਰ ਕੱਚੇ ਥਾਂ 'ਚ ਬੰਨ੍ਹ ਦਿੰਦੇ ਹਾਂ। ਸਵੇਰ ਤੱਕ ਸਾਰੀ ਰਾਤ ਨੀਰੇ ਤੋਂ ਪਿੱਛੇ ਹੁੰਦੀਆਂ ਨੇਗੀਆਂ, ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇਗੀਆਂ।
ਤੇ ਇੱਥੇ ਆ ਗਈਆਂ ਜੀ ਆਪਣੀਆਂ ਕੱਟੀਆਂ ਦੋਨੇ। ਇਹ ਇੱਧਰ ਬੰਨਣ ਲੱਗ ਗਏ ਕਿਉਂਕਿ ਉੱਧਰਲੀ ਖੁਰਲੀ ਤੇ ਫਿਰ ਪਸ਼ੂਆਂ ਨੂੰ ਭੀੜ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਖੁੱਲ੍ਹੇ ਖੁੱਲ੍ਹੇ ਬੰਨ੍ਹ ਦਿੰਦੇ ਹਾਂ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.